ਵੀਡੀਓ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਤ ਕਮਾਈ ਦੀ ਮਹਾਨਤਾ ਹਰ ਇੱਕ ਸਿੱਖ ਨੂੰ ਦੱਸੀ। ਮਹਾਰਾਜ ਦਾ ਹੁਕਮ ਸੀ, ਜਿਹੜਾ ਕਰੇ ਸੋ ਖਾਵੇ, ਜਿਹੜਾ ਵਿਹਲਾ ਰਹੇ ਉਹ ਭੁੱਖਾ ਮਰ ਜਾਵੇ। ਇਸ ਤਰ੍ਹਾਂ ਮਹਾਰਾਜ ਜੀ ਨੇ ਦੱਸਿਆ ਸਿੱਖ ਨੂੰ ਕਿਰਤ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਕਿਹਾ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਖਿਆ ਕਿ ਭਾਰਤ ਦੇ ਵਿੱਚ ਸਾਧੂ ਵਿਹਲੇ ਬੈਠ ਕੇ ਖਾਂਦੇ ਹਨ, ਗ੍ਰਹਿਸਤੀਆਂ ਦੇ ਸਿਰ ਭਾਰ ਹਨ, ਤਾਂ ਉਹਨਾਂ ਨੇ ਹਰ ਇੱਕ ਸਿੱਖ ਨੂੰ ਹੱਥੀਂ ਕਿਰਤ ਕਮਾਈ ਕਰਨ ਦਾ ਉਪਦੇਸ਼ ਦਿੱਤਾ। ਨਿਰਾ ਉਪਦੇਸ਼ ਹੀ ਨਹੀਂ, ਸਗੋਂ ਅਮਲ ਵਿੱਚ ਵੀ ਲਿਆਂਦਾ। ਸਾਰੇ ਅਨੰਦਪੁਰ ਸਾਹਿਬ ਵਿੱਚ ਐਸਾ ਕੋਈ ਆਦਮੀ ਨਹੀਂ ਸੀ ਜੋ ਕਿਰਤ ਜਾਂ ਸੇਵਾ ਨਾ ਕਰਦਾ ਹੋਵੇ। ਹਰ ਇੱਕ ਸਿੱਖ ਨੂੰ ਲੰਗਰ ਵਾਸਤੇ ਲੱਕੜਾਂ ਲਿਆਉਣ ਦਾ ਹੁਕਮ ਸੀ, ਕਿਸੇ ਨੂੰ ਕੋਈ ਕੰਮ ਧੰਦੇ ਲਾਇਆ ਹੋਇਆ ਸੀ। ਕੋਈ ਵੀ ਆਦਮੀ ਇੱਦਾਂ ਦਾ ਨਹੀਂ ਸੀ ਜੋ ਨੁੱਕਰੇ ਬੈਠ ਕੇ ਵਿਹਲਾ ਹੋਵੇ ਅਤੇ ਖਾ ਖਾ ਕੇ ਪੇਟ ਵਧਾ ਛੱਡਿਆ ਹੋਵੇ ਅਤੇ ਗੱਪਾਂ ਰੇੜਦਾ ਹੋਵੇ। ਮਹਾਰਾਜ ਜੀ ਨੇ ਸਾਰੇ ਸਿੱਖਾਂ ਨੂੰ ਦੱਸਿਆ ਸੀ ਕਿ ਮਨੁੱਖਾ ਜਨਮ ਨੂੰ ਇਸ ਤਰ੍ਹਾਂ ਵਿਅਰਥ ਨਹੀਂ ਗਵਾਉਣਾ, ਜਿਸ ਕਰਕੇ ਸਾਰੇ ਸਿੰਘ ਸੇਵਾ 'ਤੇ ਲੱਗੇ ਹੋਏ ਸਨ। ਇੱਕ ਕਥਾ ਹੈ, ਇੱਕ ਦਿਨ ਸੰਗਤ 'ਚ ਬੈਠਿਆਂ ਸਤਿਗੁਰਾਂ ਜੀ ਨੇ ਜਲ ਮੰਗਿਆ। ਉਸ ਵੇਲੇ ਸਤਿਗੁਰਾਂ ਜੀ ਦੇ ਪਾਸ ਇੱਕ ਨੌਜਵਾਨ ਬੈਠਾ ਸੀ। ਇਹ ਸੁਣਦੇ ਹੀ ਉਹ ਨੱਠ ਕੇ ਪਾਣੀ ਦਾ ਗਲਾਸ ਲੈ ਆਇਆ। ਗਲਾਸ ਵਿੱਚ ਐਸਾ ਨਿਰਮਲ ਪਾਣੀ ਸੀ ਅਤੇ ਉਸਦੇ ਹੱਥ ਨੌਜਵਾਨ ਦੇ ਵੀ ਨਿਰਮਲ ਸਨ, ਜੋ ਗੁਲਾਬ ਦੀ ਪੱਤੀਆਂ ਵਾਂਗ ਲੱਗ ਰਹੇ ਸਨ। ਉਹਨਾਂ ਹੱਥਾਂ ਨੂੰ ਦੇਖ ਕੇ ਗੁਰੂ ਸਾਹਿਬ ਨੇ ਲੜਕੇ ਨੂੰ ਪੁੱਛਿਆ, ਕਾਕਾ, ਤੂੰ ਕੀ ਕੰਮ ਕਰਦਾ ਹੈ? ਲੜਕਾ, ਮੈਂ ਜੀ ਕੋਈ ਕੰਮ ਨਹੀਂ ਕਰਦਾ। ਮੇਰੇ ਮਾਂ-ਬਾਪ ਅਮੀਰ ਹਨ, ਖਾਣ ਨੂੰ ਚੰਗਾ ਚੋਖਾ, ਹੰਢਾਉਣ ਨੂੰ ਮਨ ਭਾਉਂਦੇ ਕੱਪੜੇ ਮਿਲਦੇ ਹਨ। ਮੈਂ ਬਸ ਆਰਾਮ ਨਾਲ ਰਹਿੰਦਾ ਹਾਂ, ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਨੌਜਵਾਨ ਨੇ ਬਿਨਾਂ ਝਿਜਕ ਸਤਿਗੁਰਾਂ ਨੂੰ ਇਹ ਗੱਲ ਆਖ ਸੁਣਾਈ। ਤਦ ਗੁਰੂ ਸਾਹਿਬ ਨੇ ਕਿਹਾ, ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀਣਾ, ਤੂੰ ਸੇਵਾ ਜਾਂ ਕਿਰਤ ਕਰਕੇ ਹੱਥ ਸਫਲ ਨਹੀਂ ਕੀਤੇ। ਅਮੀਰ ਹੱਥਾਂ ਦਾ ਪਾਣੀ ਪੀ ਕੇ ਸੱਜਣ ਭਗਤੀ ਨਹੀਂ ਕਰ ਸਕਦਾ। ਸਤਿਗੁਰਾਂ ਜੀ ਦਾ ਇਹ ਬਚਨ ਸੁਣ ਕੇ ਨੌਜਵਾਨ ਸ਼ਰਮਿੰਦਾ ਹੋ ਗਿਆ। ਉਸਨੇ ਅੱਖਾਂ ਨੀਵੀਆਂ ਕਰ ਲਈਆਂ। ਜਿਹੜੇ ਹੋਰ ਵੀ ਕਿਰਤ ਨਹੀਂ ਸਨ ਕਰਦੇ, ਉਹ ਵੀ ਦੀਵਾਨ ਵਿੱਚ ਬੈਠੇ ਸ਼ਰਮਿੰਦਾ ਹੋ ਗਏ ਅਤੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗੇ। ਇੱਕ ਹੋਰ ਸਿੰਘ ਆ ਗਿਆ ਪਾਣੀ ਦਾ ਗਲਾਸ ਲੈ ਕੇ। ਗੁਰੂ ਜੀ ਨੇ ਉਸ ਦੇ ਹੱਥ ਦਾ ਪਾਣੀ ਪੀਤਾ। ਪਹਿਲਾ ਨੌਜਵਾਨ ਸ਼ਰਮਿੰਦਾ ਜਿਹਾ ਹੋਇਆ ਖੜ੍ਹਾ ਸੀ। ਸੰਗਤ ਵਿੱਚੋਂ ਬਾਹਰ ਚਲਾ ਗਿਆ ਅਤੇ ਸੰਗਤ ਦੇ ਜੋੜੇ ਝਾੜ ਕੇ ਸੇਵਾ ਕਰਨ ਲੱਗਾ। ਨਾਲੇ ਉਹ ਸੇਵਾ ਕਰੀ ਜਾਂਦਾ ਸੀ ਅਤੇ ਨਾਲੇ ਅੱਖਾਂ ਵਿੱਚੋਂ ਅੱਥਰੂ ਕੇਰੀ ਜਾਂਦਾ ਸੀ। ਇਸ ਤਰ੍ਹਾਂ ਹੀ ਮੇਰੇ ਦਾਤੇ ਦੀਆਂ ਹੋਰ ਵੀ ਸਾਖੀਆਂ ਹਨ, ਜਿਸ ਵਿੱਚ ਗੁਰੂ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਦਿੱਤਾ।
ਅਤੇ ਮਹਾਰਾਜ ਜੀ ਨੇ ਅਮੀਰ ਗਰੀਬ ਨੂੰ ਸਭ ਨੂੰ ਇੱਕ ਪਾਸੇ ਹੀ ਰੱਖਿਆ। ਉਹਨਾਂ ਦੀ ਨਜ਼ਰ ਵਿੱਚ ਹਰ ਕੋਈ ਹੀ ਗੁਰੂ ਦਾ ਸਿੱਖ ਸੀ ਅਤੇ ਉਸ ਪਰਮਾਤਮਾ ਦਾ ਭੇਜਿਆ ਹੋਇਆ ਸੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ, ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।